ਜਿਹੜੇ ਮੰਤਰੀ ਮੌਜੂਦਾ ਡਾਕਟਰ ਬਲਬੀਰ ਦੇ ਸਪੁੱਤਰ ਵੀ ਪਿੰਡਾਂ ਦੇ ਵਿੱਚ ਫਿਰ ਰਹੇ ਨੇ, ਕਦੇ ਮੂੰਹ ਦਿਖਾਉਣ ਜੋਗਰੇ ਨੇ ਪਿੰਡਾਂ 'ਚ, ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਗੱਲ ਇਹ ਹੈ ਕਿ ਜਦੋਂ ਤੁਸੀਂ ਪਿੰਡਾਂ ਨੂੰ ਗ੍ਰਾਂਟਾਂ ਨਾ ਦਿਓ ਔਰ ਉਹਨਾਂ ਦੇ ਪੰਚਾਇਤਾਂ ਦੇ ਪੈਸੇ ਤੁਸੀਂ ਆਪ ਮੰਗਣ ਲੱਗ ਜਾਓ, ਵਾਪਸ ਲੈ ਲਓ, ਤਾਂ ਸਰਕਾਰਾਂ ਦਾ ਕੰਮ ਤਾਂ ਗ੍ਰਾਂਟਾਂ ਦੇਣ ਦਾ ਹੁੰਦਾ ਹੈ। ਅੱਜ ਸਵਾਲ ਉਹੀ ਲੋਕ ਸਵਾਲ ਕਰ ਰਹੇ ਹੈ ਕਿ ਤੁਸੀਂ ਬਦਲਾਅ ਦੇ ਨਾਮ ਤੇ ਸਾਡੇ ਇਲਾਕੇ ਨੂੰ ਠੱਗਿਆ। ਇਹਨਾਂ ਦੇ ਨਾਲ ਲੱਗੇ ਸੀ ਝਾੜੂ ਪਾਰਟੀ ਨਾਲ, ਔਰ ਇਹ ਪੰਜਾਬ 'ਚ ਸਾਨੂੰ ਟ੍ਰੈਂਡ ਦੇਖਣ ਨੂੰ ਮਿਲ ਰਿਹਾ, ਕਿਉਂਕਿ ਸਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ, ਕਰਪਸ਼ਨ ਸਿਰੇ ਤੇ ਚੱਲ ਰਹੀ ਹੈ ਔਰ ਸਾਰਾ ਪੈਸਾ ਦਿੱਲੀ ਵਾਲੇ ਆਪਣੇ ਖਜ਼ਾਨੇ ਭਰ ਰਹੇ ਨੇ, ਤਾਂ ਜੋ ਉਹਨਾਂ ਦੀ ਆਪਦੀ ਪਾਰਟੀ, ਕਿਉਂਕਿ ਦਿੱਲੀ ਸਰਕਾਰ ਨਹੀਂ ਰਹੀ, ਪੰਜਾਬ ਨੂੰ ਲੁੱਟ ਕੇ ਦਿੱਲੀ ਦੇ ਖਜ਼ਾਨੇ ਭਰ ਰਹੇ ਨੇ।
ਸਿਹਤ ਮੰਤਰੀ ਦਾ ਹਲਕਾ ਹੋਵੇ ਤੇ ਮੋਹਿਤ ਮਹਿੰਦਰਾ 100 ਨੰਬਰਾਂ ਚੋਂ ਕਿੰਨੇ ਨੰਬਰ ਦਊਗਾ ਸਿਹਤ ਮੰਤਰੀ ਨੂੰ?
ਮੈਂ ਤਾਂ ਜ਼ੀਰੋ ਦੇਣਾ ਚਾਹੁੰਦਾ, ਕਿਉਂਕਿ ਉਹ ਪੇਪਰ 'ਚ ਬੈਠੇ ਹੀ ਨਹੀਂ। ਉਹ ਪੇਪਰ 'ਚ ਤਾਂ ਉਸ ਬੱਚੇ ਨੂੰ, ਉਹ ਸਟੂਡੈਂਟ ਨੂੰ ਆਪਾਂ ਨੰਬਰ ਦਿੰਦੇ ਆ ਜਿਹੜਾ ਪੇਪਰ ਦਿੰਦਾ ਹੈ।
2027 ਦੇ ਵਿੱਚ ਜੇ ਕਾਂਗਰਸ ਦੀ ਸਰਕਾਰ ਬਣਦੀ ਆ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਸਾਨੂੰ ਵੀ ਭ੍ਰਿਸ਼ਟਾਚਾਰ ਸ਼ਰੇਆਮ ਲੁੱਟਿਆ ਜਾ ਰਿਹਾ ਲੋਕਾਂ ਨੂੰ, ਉਹ ਕਿਸ ਤਰ੍ਹਾਂ ਵਸੂਲ ਪਾਇਆ ਜਾਊਗਾ?
ਦੇਖੋ, ਗੱਲ ਇਹ ਹੈ ਕਿ ਚੰਗੀ ਜਮਾਤ ਨੂੰ ਅੱਗੇ ਆਉਣਾ ਪੈਣਾ, ਚੰਗੇ ਲੋਕਾਂ ਨੂੰ ਹੁਣ ਅੱਗੇ ਆਉਣਾ ਪੈਣਾ ਔਰ ਅੱਛੇ ਤਰੀਕੇ ਨਾਲ ਚੰਗਾ ਬਦਲ ਦੇਣਾ ਪੈਣਾ ਹੈ।
ਕਿਵੇਂ ਕਰੋਗੇ? ਪੈਸਾ ਕਿੰਨਾ ਪੰਜਾਬ ਦਾ ਲੁੱਟਿਆ ਪੈਸਾ ਕਿਵੇਂ ਪੰਜਾਬ 'ਚ ਵਾਪਸ ਆਊਗਾ?
ਦੇਖੋ, ਗੱਲ ਇਹ ਹੈ, ਇਨਕੁਆਇਰੀਆਂ ਤਾਂ ਹੋਣੀਆਂ ਹੀ ਨੇ। ਇਹਨਾਂ ਦੀਆਂ ਜਿਹੜੀਆਂ ਇਨਕੁਆਇਰੀਆਂ ਇਹਨਾਂ ਨੇ ਕਰਾਈਆਂ ਸਾਡੇ ਲੀਡਰਸ ਤੇ, ਸਾਰੇ ਪਰਚੇ ਹਾਈ ਕੋਰਟ ਨੇ ਕੈਂਸਲ ਕਰਤੇ। ਅਫਸਰਾਂ ਤੇ ਜਿਹੜੇ ਪਰਚੇ ਹੋਏ ਉਹ ਸਾਰੇ ਪਰਚੇ ਕੈਂਸਲ ਕਰਤੇ। ਅਸਲ 'ਚ ਕੀ ਸੀ, ਉਹ ਬਦਨਾਮ ਕਰਨਾ ਚਾਹੁੰਦੇ ਸੀ ਔਰ ਇਹਨਾਂ ਤੋਂ ਹੁਣ ਝੱਲਿਆ ਨਹੀਂ ਜਾਣਾ, ਕਿਉਂਕਿ ਸਾਡੇ ਕੇਸ ਤਾਂ ਜਿਹੜੇ ਸਾਡੇ ਲੀਡਰਾਂ ਤੇ ਪਾਏ ਸੀ ਉਹ ਤਾਂ ਵੀਕ ਸੀ, ਪਰ ਇਹ ਵਿਜੀਲੈਂਸ ਇਨਕੁਆਇਰੀ ਜਿਹੜੀ ਇਹਨਾਂ ਦੀਆਂ ਹੋਣਗੀਆਂ, ਉਹਨਾਂ 'ਚੋਂ ਵਸੂਲੀ ਹੋਣੀ ਹੈ, ਉਹਨਾਂ 'ਚੋਂ ਹੀ ਨਿਕਲ ਕੇ ਆਉਣਾ ਵੀ ਕਿੱਥੇ ਕੀ ਹੋਇਆ। ਨੁਕਸਾਨ ਤਾਂ ਕਰ ਬੈਠੇ ਨੇ, ਨੁਕਸਾਨ ਹੋ ਗਿਆ, ਸਜ਼ਾ ਮਿਲਣੀ ਬਾਕੀ ਹੈ।
ਪੰਜਾਬ ਦੀਆਂ ਜੇਲ੍ਹਾਂ ਤਾਂ ਪਹਿਲਾਂ ਹੀ ਫੁੱਲ ਨੇ। ਤੁਸੀਂ ਕਿਹਾ ਵੀ ਇਨਕੁਆਰੀਆਂ ਹੋਣਗੀਆਂ, ਪਰਚੇ ਹੋਣਗੇ, ਕੋਈ ਨਵੀਂ ਜੇਲ੍ਹ ਤਿਆਰ ਕਰਨੀ ਪਊ, ਕੋਈ ਜੇਲ੍ਹ ਖਾਲੀ ਕਰਾਈ ਜਾਊ?
ਇਹਨਾਂ ਨੂੰ ਹੀ ਭਰਾਂਗੇ, ਇਹਨਾਂ ਨੂੰ ਹੀ ਤੁੰਨਾਂਗੇ, ਇੱਥੇ ਹੀ ਤੁੰਨਣਾ ਪੈਣਾ। ਔਰ ਇਹ ਮੈਂ ਨਹੀਂ ਕਹਿ ਰਿਹਾ, ਗੱਲ ਇਹ ਹੈ, ਦੇਖੋ ਮੈਂ ਵੱਡੀ ਗੱਲ ਨਹੀਂ, ਕੋਈ ਹੋਸ਼ੇਪੰਤੀ ਵਾਲੀ ਗੱਲ ਨਹੀਂ ਹੈ, ਕਾਨੂੰਨੀ ਪ੍ਰਕਿਰਿਆ ਨਾਲ ਸਾਰਾ ਕੁਝ ਹੋਊਗਾ। ਇਹਨਾਂ ਵਾਂਗੂ ਨਹੀਂ ਕਿ ਵੀ ਆਵਾ ਗਾਉਣ ਤੇ ਜੋ ਮਰਜ਼ੀ ਕਰੀ ਜਾਣ, ਪਰ ਇੱਕ ਕਾਨੂੰਨੀ ਪ੍ਰਕਿਰਿਆ ਦੇ ਨਾਲ, ਜ਼ਿੰਮੇਵਾਰੀ ਨਾਲ, ਜ਼ਿੰਮੇਵਾਰੀ ਫਿਕਸ ਹੋਊਗੀ। ਜਿਹੜੇ ਲੋਕ ਕਲਪਰੇਟ ਨੇ, ਜਿਹੜੇ ਲੋਕਾਂ ਨੇ ਕਰਪਸ਼ਨ ਔਰ ਜਿਹੜੇ ਲੋਕਾਂ ਨੇ ਪੰਜਾਬ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਔਰ ਕੀਤਾ ਹੈ, ਬੜੀ ਜ਼ਿੰਮੇਵਾਰੀ ਨਾਲ ਉਹਨਾਂ ਦੀ ਜਿਹੜੀ ਰਿਸਪੌਂਸਿਬਿਲਟੀ ਉਹ ਫਿਕਸ ਕੀਤੀ ਜਾਊਗੀ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਜਿਹੜਾ ਬਿਗਲ ਵੱਜਿਆ ਹੋਇਆ ਤੇ ਚੋਣ ਪ੍ਰਚਾਰ ਵੀ ਪਾਰਟੀਆਂ ਵੱਲੋਂ ਤੇਜ਼ ਕਰ ਦਿੱਤਾ। ਅੱਜ ਭਾਵੇਂ ਕਿ 10 ਤਰੀਕ ਆ, 12 ਤੇ 13, 11, 12, 13, 14 ਨੂੰ ਵੋਟਾਂ ਨੇ। 14 ਤਰੀਕ ਦੀਆਂ ਵੋਟਾਂ ਨੂੰ ਲੈ ਕੇ ਰਾਜਨੀਤਿਕ ਜਿਹੜੇ ਆਗੂ ਨੇ ਉਹ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਆਪਦੀ ਆਪਦੀਆਂ ਸਮੇਂ ਦੀਆਂ ਸਰਕਾਰਾਂ ਦੇ ਜਿਹੜੇ ਲੋਕਾਂ ਦੇ ਕੰਮ ਸੀ ਉਹ ਗਿਣਾ ਰਹੇ ਨੇ, ਲੋਕਾਂ ਦੇ ਵਿੱਚ ਕੀਤੇ ਕੰਮ ਨੇ ਜਿਹੜੇ ਉਹ ਸਰਕਾਰਾਂ, ਮੌਜੂਦਾ ਸਰਕਾਰ ਵੀ ਗਿਣਾ ਰਹੀ ਆ। ਤੇ ਸਾਬਕਾ ਮੰਤਰੀ ਦੇ ਸੁਪੁੱਤਰ ਨੇ, ਯੂਥ ਕਾਂਗਰਸ ਪੰਜਾਬ ਦੇ ਪ੍ਰਧਾਨ ਨੇ ਮੋਹਿਤ ਮਹਿੰਦਰਾ ਵੀ ਅੱਜ ਪਿੰਡ ਲਚਕਾਣੀ ਦੇ ਵਿੱਚ ਪਹੁੰਚੇ ਹੋਏ ਨੇ। ਭਾਵੇਂ ਕਿ 15 ਬਲਾਕ ਸੰਮਤੀ ਦੀਆਂ ਸੀਟਾਂ ਨੇ ਤੇ 2 ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਨੇ, ਕਾਂਗਰਸ ਵੱਲੋਂ ਸਾਰੇ ਉਮੀਦਵਾਰ ਨੇ ਜਿਹੜੇ ਖੜ੍ਹੇ ਕੀਤੇ ਹੋਏ ਨੇ। ਕਿਸ ਤਰ੍ਹਾਂ ਦਾ ਰਿਸਪੌਂਸ ਆ ਜਿਹੜਾ ਪਿੰਡਾਂ ਦੇ ਵਿੱਚ ਮਿਲ ਰਿਹਾ? ਸਵੇਰੇ ਕਿੰਨੇ ਵਜੇ ਚੋਣ ਪ੍ਰਚਾਰ ਸ਼ੁਰੂ ਕਰਦੇ ਹੋ ਤੇ ਕਿੰਨੇ ਵਜੇ ਬੰਦ ਹੁੰਦਾ?
ਅਸੀਂ, ਮਾਨ ਸਾਹਿਬ, ਪਹਿਲਾਂ ਤਾਂ ਧੰਨਵਾਦ, ਤੁਸੀਂ ਇੰਟਰਵਿਊ ਲੈ ਰਹੇ ਹੋ। 7 ਵਜੇ ਅਸੀਂ ਆਪਣਾ ਜਿਹੜਾ ਪ੍ਰਚਾਰ ਹੈ ਉਹ ਸਵੇਰੇ ਸ਼ੁਰੂ ਕਰਦੇ ਹਾਂ ਔਰ ਸ਼ਾਮ ਨੂੰ ਕਿਉਂਕਿ ਹਨੇਰੇ ਹੋਏ ਤੱਕ ਪ੍ਰਚਾਰ ਚੱਲਦਾ ਹੈ ਔਰ ਬੜਾ ਅੱਛਾ ਰਿਸਪੌਂਸ ਸਾਰੇ ਇਲਾਕੇ 'ਚ ਮਿਲ ਰਿਹਾ ਹੈ। ਲੋਕ ਯਾਦ ਕਰ ਰਹੇ ਨੇ ਕਾਂਗਰਸ ਪਾਰਟੀ ਦੇ ਕੀਤੇ ਕੰਮ, ਕਿਉਂਕਿ ਇਹ ਜਿਹੜੀ ਬਲਾਕ ਸੰਮਤੀ ਦੀ ਚੋਣ ਹੈ, ਇਹ ਪਟਿਆਲਾ ਦਿਹਾਤੀ ਬਲਾਕ, ਨਵਾਂ ਬਲਾਕ ਕਾਂਗਰਸ ਪਾਰਟੀ ਵੇਲੇ ਬਣਿਆ ਸੀ। ਸੋ ਪਹਿਲੀ ਵਾਰੀ ਚੋਣ ਇਸ ਬਲਾਕ ਲਈ ਹੋ ਰਹੀ ਹੈ। ਸੋ ਲੋਕ ਬੜੇ ਐਕਸਾਈਟਡ ਨੇ, ਲੋਕ ਅੱਗੇ ਦੇਖ ਰਹੇ ਨੇ ਕਿ ਕਿਵੇਂ ਅਸੀਂ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੇ ਚੰਗੇ ਉਮੀਦਵਾਰ ਅੱਗੇ ਲੈ ਕੇ ਆਈਏ। ਸੋ ਉਹਨੂੰ ਮੱਦੇਨਜ਼ਰ ਰੱਖਦੇ ਹੋਏ, ਉਹਨੂੰ ਦੇਖਦੇ ਹੋਏ ਬੜਾ ਜੋਸ਼ ਔਰ ਬੜਾ ਪਿਆਰ, ਬੜਾ ਹੁੰਗਾਰਾ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਮਿਲ ਰਿਹਾ।
ਬਿਲਕੁਲ, ਜਿਹੜੇ ਮੰਤਰੀ ਮੌਜੂਦਾ ਡਾਕਟਰ ਬਲਬੀਰ ਦੇ ਸੁਪੁੱਤਰ ਵੀ ਪਿੰਡਾਂ ਦੇ ਵਿੱਚ ਫਿਰ ਰਹੇ ਨੇ, ਕਦੇ ਮੂੰਹ ਦਿਖਾਉਣ ਜੋਗਰੇ ਨੇ ਪਿੰਡਾਂ 'ਚ, ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਗੱਲ ਇਹ ਹੈ ਕਿ ਜਦੋਂ ਤੁਸੀਂ ਪਿੰਡਾਂ ਨੂੰ ਗ੍ਰਾਂਟਾਂ ਨਾ ਦਿਓ ਔਰ ਉਹਨਾਂ ਦੇ ਪੰਚਾਇਤਾਂ ਦੇ ਪੈਸੇ ਤੁਸੀਂ ਆਪ ਮੰਗਣ ਲੱਗ ਜਾਓ, ਵਾਪਸ ਲੈ ਲਓ, ਤਾਂ ਸਰਕਾਰਾਂ ਦਾ ਕੰਮ ਤਾਂ ਗ੍ਰਾਂਟਾਂ ਦੇਣ ਦਾ ਹੁੰਦਾ ਹੈ। ਅੱਜ ਸਵਾਲ ਉਹੀ ਲੋਕ ਸਵਾਲ ਕਰ ਰਹੇ ਹੈ ਕਿ ਤੁਸੀਂ ਬਦਲਾਅ ਦੇ ਨਾਮ ਤੇ ਸਾਡੇ ਇਲਾਕੇ ਨੂੰ ਠੱਗਿਆ, ਬਦਲਾਅ ਦੇ ਨਾਂ ਤੇ ਜਮਾਂ ਉਲਟ ਕੰਮ ਹੈ ਜਿਹੜਾ ਉਹ ਸਾਰੇ ਹਲਕੇ ਦੇ ਵਿੱਚ, ਇਸ ਬਲਾਕ ਦੇ ਵਿੱਚ ਹੋ ਰਿਹਾ ਔਰ ਲੋਕਾਂ 'ਚ ਇੱਕ ਬੜਾ ਵੱਡਾ ਰੋਸ਼ ਹੈ ਜੋ ਕਿ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ ਔਰ ਉਹੀ ਲੋਕ ਸਵਾਲ ਉਹਨਾਂ ਦੇ ਅੱਗੇ ਕਰ ਰਹੇ ਨੇ।
ਬਿਲਕੁਲ, ਜਿਹੜੇ ਉਹਨਾਂ ਦੇ ਬਲਾਕ ਪ੍ਰਧਾਨ ਰਹੇ ਨੇ ਪਿੰਡ ਸ਼ੇਵਾਲ ਤੋਂ, ਉਹਨਾਂ ਨੇ ਵੀ ਵੱਡੇ ਇਲਜ਼ਾਮ ਲਗਾਏ ਨੇ ਬਾਪ ਪੁੱਤ ਦੋਨਾਂ ਤੇ। ਕਹਿੰਦੇ ਪੈਸਾ ਇਕੱਠਾ ਕੀਤਾ, ਚੌਂਕੀਆਂ ਥਾਣੇ ਠੇਕੇ ਤੇ ਚਾੜ੍ਹੇ ਨੇ ਕਹਿੰਦੇ, ਪਰ ਮੇਰੀ ਟਿਕਟ ਕਹਿੰਦੇ ਵੇਚੀ ਗਈ ਹੈ। ਇਹ 'ਚ ਕਿੰਨੀ ਕੁ ਸੱਚਾਈ ਹੋ ਸਕਦੀ ਹੈ?
ਦੇਖੋ, ਇਹਦੀ ਸੱਚਾਈ ਤਾਂ ਉਹੀ ਬਲਾਕ ਪ੍ਰਧਾਨ ਸਾਹਿਬ ਜਾਣਦੇ ਹੋਣਗੇ, ਕਿਉਂਕਿ ਬੜੇ ਜੋਸ਼ ਨਾਲ, ਬੜੇ ਅੱਗੇ ਹੋ ਕੇ, ਬੜੇ ਚਾਵਾਂ ਨਾਲ ਇਹੋ ਜਿਹੇ ਸਾਥੀ, ਉਹ ਇਕੱਲੇ ਨਹੀਂ, ਇਹੋ ਜਿਹੇ ਹੋਰ ਲੱਖਾਂ ਸਾਥੀ ਇਹਨਾਂ ਦੇ ਨਾਲ ਲੱਗੇ ਸੀ ਝਾੜੂ ਪਾਰਟੀ ਨਾਲ। ਔਰ ਇਹ ਪੰਜਾਬ 'ਚ ਸਾਨੂੰ ਟ੍ਰੈਂਡ ਦੇਖਣ ਨੂੰ ਮਿਲ ਰਿਹਾ, ਕਿਉਂਕਿ ਸਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ, ਕਰਪਸ਼ਨ ਸਿਰੇ ਤੇ ਚੱਲ ਰਹੀ ਹੈ ਔਰ ਸਾਰਾ ਪੈਸਾ ਦਿੱਲੀ ਵਾਲੇ ਆਪਣੇ ਖਜ਼ਾਨੇ ਭਰ ਰਹੇ ਨੇ, ਤਾਂ ਜੋ ਉਹਨਾਂ ਦੀ ਆਪਦੀ ਪਾਰਟੀ, ਕਿਉਂਕਿ ਦਿੱਲੀ ਸਰਕਾਰ ਨਹੀਂ ਰਹੀ, ਪੰਜਾਬ ਨੂੰ ਲੁੱਟ ਕੇ ਦਿੱਲੀ ਦੇ ਖਜ਼ਾਨੇ ਭਰ ਰਹੇ ਨੇ। ਔਰ ਉਹ ਭਰ ਕਿਵੇਂ ਰਹੇ ਨੇ? ਪੰਜਾਬ ਚੋਂ। ਔਰ ਜਦੋਂ ਇਹੋ ਜਿਹੇ ਕੰਮ ਹੁੰਦੇ ਨੇ ਤਾਂ ਟਿਕਟਾਂ ਵੀ ਵੇਚੀਆਂ ਜਾਂਦੀਆਂ ਨੇ, ਇਹੋ ਜਿਹੇ ਕੰਮ ਹੁੰਦੇ ਨੇ ਤਾਂ ਕਰਪਸ਼ਨ ਵੀ ਹੁੰਦੀ ਹੈ, ਇਹੋ ਜਿਹੇ ਕੰਮ ਹੁੰਦੇ ਨੇ ਤਾਂ ਕਰਜ਼ੇ ਵੀ ਸੂਬਿਆਂ ਤੇ ਵੱਧ ਜਾਂਦੇ। ਅੱਜ ਕਰਜ਼ਾ ਕਿੰਨਾ ਵੱਧ ਗਿਆ। ਸੋ ਇਹ ਸਿਰਫ ਤੇ ਸਿਰਫ ਇਹਨਾਂ ਦੀ ਜਿਹੜੀ ਇੱਕ ਨੀਅਤ ਨਾ ਸਾਫ਼ ਹੋਣ ਕਰਕੇ ਪੰਜਾਬ ਦਾ ਬੇੜਾ ਗਰਕ ਕਰਤਾ।
ਸਿਹਤ ਮੰਤਰੀ ਦਾ ਹਲਕਾ ਹੋਵੇ ਤੇ ਮੋਹਿਤ ਮਹਿੰਦਰਾ 100 ਨੰਬਰਾਂ ਚੋਂ ਕਿੰਨੇ ਨੰਬਰ ਦਊਗਾ ਸਿਹਤ ਮੰਤਰੀ ਨੂੰ?
ਮੈਂ ਤਾਂ ਜ਼ੀਰੋ ਦੇਣਾ ਚਾਹੁੰਦਾ, ਕਿਉਂਕਿ ਉਹ ਪੇਪਰ 'ਚ ਬੈਠੇ ਹੀ ਨਹੀਂ। ਉਹ ਪੇਪਰ 'ਚ ਤਾਂ ਉਸ ਬੱਚੇ ਨੂੰ, ਉਹ ਸਟੂਡੈਂਟ ਨੂੰ ਆਪਾਂ ਨੰਬਰ ਦਿੰਦੇ ਹਾਂ ਜਿਹੜਾ ਪੇਪਰ ਦਿੰਦਾ ਹੈ। ਇਹ ਤਾਂ ਪੇਪਰ ਦੇਣ ਤੋਂ ਹੀ ਭੱਜ ਰਹੇ ਨੇ। ਇਹ ਤਾਂ ਇਲੈਕਸ਼ਨ ਵੀ ਨਹੀਂ ਸੀ ਕਰਾਉਣਾ ਚਾਹੁੰਦੇ, ਇਹ ਤਾਂ ਪੇਪਰ ਪਾੜਨਾ ਚਾਹੁੰਦੇ ਸੀ, ਨੋਮੀਨੇਸ਼ਨਾਂ ਇਹ ਪਾੜਨਾ ਚਾਹੁੰਦੇ ਸੀ। ਉਹ ਐਸਐਸਪੀ ਦੀ ਆਡੀਓ ਜਿਹੜੀ ਆਈ ਹੈ, ਉਹਨਾਂ ਨੇ ਕੀ ਕਿਹਾ ਕਿ ਅਸੀਂ ਆਪਣੇ ਪੋਲੀਟੀਕਲ ਬੌਸਸ ਹਾਂ, ਰਾਜਨੀਤਿਕ ਗੁਰੂਆਂ ਨੂੰ ਅਸੀਂ ਕੇਟਰ ਕਰ ਰਹੇ ਹਾਂ, ਉਹਨਾਂ ਦਾ ਖਿਆਲ ਰੱਖਣਾ ਹੈ। ਉਹ ਨਹੀਂ ਚਾਹੁੰਦੇ ਕਿ ਚੋਣ ਹੋਣ, ਇਸ ਲਈ ਤੁਸੀਂ ਘਰਾਂ 'ਚ ਵੜੋ, ਪੇਪਰ ਪਾੜੋ, ਪਿੰਡਾਂ ਦੀਆਂ ਸੜਕਾਂ ਤੇ ਜਾਓ, ਪੇਪਰ ਪਾੜੋ। ਸਰਕਾਰੀ ਜਿਹੜੀ ਨੋਮੀਨੇਸ਼ਨ ਜਿੱਥੇ ਚੱਲ ਰਿਹਾ ਉੱਥੇ ਇਹੋ ਜਿਹਾ ਕੁਛ ਨਾ ਹੋਵੇ, ਕਿਉਂਕਿ ਕਾਰਪੋਰੇਸ਼ਨ ਜੋ ਕੁਛ ਕੀਤਾ ਤਾਂ ਸੁਪਰੀਮ ਕੋਰਟ 'ਚ ਅੱਜ ਕੇਸ ਮੈਂ ਪਾਇਆ ਹੋਇਆ, ਉਹ ਫੈਕਟ ਫਾਈਂਡਿੰਗ ਰਿਪੋਰਟ ਹੈ, ਉਹ ਵੀ ਜਾ ਚੁੱਕੀ ਹੈ। ਸੋ ਮੈਂ ਕੋਈ ਨੰਬਰ ਨਹੀਂ ਹੈ, ਜਿਹੜਾ ਵਿਅਕਤੀ ਪੇਪਰ ਹੀ ਨਹੀਂ ਦੇ ਪਾ ਰਿਹਾ ਉਹਨੂੰ ਮੈਂ ਨੰਬਰ ਕੀ ਦੇਣੇ ਆ?
ਯੁੱਧ ਨਸ਼ਿਆਂ ਵਿਰੁੱਧ ਤੁਹਾਡੇ ਹਲਕੇ ਦਾ ਪਿੰਡ ਮੰਡੌੜ, ਜਿੱਥੇ ਸ਼ਰੇਆਮ ਚਿੱਟੇ ਵਾਲੀਆਂ ਸਰਿੰਜਾਂ ਜਿਹੜੀਆਂ ਬਰਾਮਦ ਹੁੰਦੀਆਂ ਨੇ, ਬਲੱਡ ਮਿਲਦਾ ਉੱਥੋਂ, ਪਿੰਡ ਦੇ ਨੌਜਵਾਨ ਵੱਲੋਂ ਵੀਡੀਓ ਵਾਇਰਲ ਕੀਤੀ ਜਾਂਦੀ ਆ, ਪਰ ਕੰਨ ਤੇ ਜੂੰ ਨਹੀਂ ਸਰਕੀ ਪੰਜਾਬ ਸਰਕਾਰ ਦੇ।
ਬਿਲਕੁਲ, ਇਹ ਕਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਜੀ? ਨਸ਼ਾ ਤਾਂ ਵੱਧ ਗਿਆ ਆ। ਹੁਣੇ ਭਾਈ ਸਾਹਿਬ ਕਹਿ ਰਹੇ ਸੀਗੇ, ਕਹਿੰਦੇ ਸਾਡੇ ਪਿੰਡਾਂ 'ਚ ਸੁਣਿਆ ਹੀ ਨਹੀਂ ਸੀ ਕਿ ਕਦੇ ਨਸ਼ਾ, ਪਰ ਪਿਛਲੇ 4 ਸਾਲ ਤੋਂ ਇੰਨਾ ਬੇਲਗਾਮ ਹੋਇਆ ਹੋਇਆ ਪ੍ਰਸ਼ਾਸਨ, ਬੇਲਗਾਮ ਹੋਈ ਵੀ ਆ ਪੁਲਿਸ, ਕਿ ਉਹਨਾਂ ਨੂੰ ਉਹਨਾਂ ਦੀ ਨੱਕ ਥੱਲੇ ਨਸ਼ਾ ਵਿਕ ਰਿਹਾ ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ। ਕਿ ਜਾਂ ਤਾਂ ਕਰਪਸ਼ਨ ਹੈ ਜਾਂ ਤਾਂ ਮਿਲੀ ਭੁਗਤ ਹੈ, ਔਰ ਜੇ ਮਿਲੀ ਭੁਗਤ ਨਹੀਂ ਹੈ ਤਾਂ ਕਿਉਂ ਨਹੀਂ ਸ਼ਿਕੰਜਾ ਕਸਿਆ ਜਾ ਰਿਹਾ? ਸੋ ਬਿਲਕੁਲ ਠੀਕ ਗੱਲ ਹੈ, ਸ਼ਹਿਰਾਂ 'ਚ ਔਰ ਪਿੰਡਾਂ 'ਚ, ਸੱਥਾਂ 'ਚ, ਮਹੱਲਿਆਂ 'ਚ, ਗਲੀਆਂ 'ਚ ਨਸ਼ਾ ਖੁੱਲ੍ਹੇਆਮ ਵਿਕ ਰਿਹਾ। ਜਿਵੇਂ ਆਪਾਂ ਕਰਿਆਨੇ ਦੀ ਦੁਕਾਨ ਲਾਉਂਦੇ ਆ ਨਾ ਪਿੰਡਾਂ 'ਚ ਜਾਂ ਹੋਰ ਬਾਜ਼ਾਰਾਂ 'ਚ, ਉਸ ਤਰੀਕੇ ਨਾਲ ਲੋਕ ਆ ਕੇ ਨਸ਼ਾ ਵੇਚਣ ਦਾ ਪ੍ਰੋਪਰ ਚੈਨਲ, ਡਿਸਟ੍ਰੀਬਿਊਸ਼ਨ ਚੈਨਲ ਬਣਿਆ ਹੋਇਆ। ਇਹ ਹਾਲ 4 ਸਾਲਾਂ 'ਚ ਹੋਇਆ।
2027 ਦੇ ਵਿੱਚ ਜੇ ਕਾਂਗਰਸ ਦੀ ਸਰਕਾਰ ਬਣਦੀ ਆ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਸਾਨੂੰ ਵੀ ਭ੍ਰਿਸ਼ਟਾਚਾਰ ਸ਼ਰੇਆਮ ਲੁੱਟਿਆ ਜਾ ਰਿਹਾ ਲੋਕਾਂ ਨੂੰ, ਉਹ ਕਿਸ ਤਰ੍ਹਾਂ ਵਸੂਲ ਪਾਇਆ ਜਾਊਗਾ?
ਦੇਖੋ, ਗੱਲ ਇਹ ਹੈ ਕਿ ਚੰਗੀ ਜਮਾਤ ਨੂੰ ਅੱਗੇ ਆਉਣਾ ਪੈਣਾ, ਚੰਗੇ ਲੋਕਾਂ ਨੂੰ ਹੁਣ ਅੱਗੇ ਆਉਣਾ ਪੈਣਾ ਔਰ ਅੱਛੇ ਤਰੀਕੇ ਨਾਲ ਚੰਗਾ ਬਦਲ ਦੇਣਾ ਪੈਣਾ। ਲੋਕ ਯਾਦ ਕਰ ਰਹੇ ਨੇ ਕਿ ਕਾਂਗਰਸ ਪਾਰਟੀ ਵੇਲੇ ਕੰਮ ਹੋਏ ਨੇ, ਕਿਉਂਕਿ ਇੱਕ ਵਾਰ ਹਵਾ ਚੱਲੀ ਸੀ ਪੰਜਾਬ 'ਚ ਔਰ ਉਹ ਹਵਾ 'ਚ ਠੱਲ ਪਈ, ਲੋਕਾਂ ਨੇ ਆਪ ਮੁਹਾਰੇ ਬਹੁਤ ਵੱਡਾ ਫੈਸਲਾ ਲਿਆ, ਇੱਕ ਹੁੰਜਾ ਫੇਰ ਜਿੱਤ ਆਮ ਆਦਮੀ ਪਾਰਟੀ ਨੂੰ ਦਿੱਤੀ ਸੀਗੀ। ਪਰ ਹੁਣ ਉਹ ਲੋਕ ਸਮਝ ਗਏ ਕਿ ਫਰੇਬੀ ਪਾਰਟੀ ਸੀ, ਪੁਰਾਣੇ ਚੰਗੇ ਸੀ। ਉਹ ਕਹਿੰਦੇ ਵੀ ਕੱਚੀ ਵੇਖ ਪੱਕੀ ਵੇਖ ਕੇ ਕੱਚੀ ਨਹੀਂ ਢਾਈ ਦੀ, ਉਹ ਕੱਚੀ ਉਹ ਕਹਿੰਦੇ ਵਧੀਆ ਸੀ। ਸੋ ਉਹ ਕੱਚੀ ਨੂੰ ਹੁਣ ਪੱਕੀ ਕਰਨਾ, ਚੰਗੇ ਲੋਕ ਪੱਕੀ ਕਰਨਗੇ।
ਵਸੂਲ ਕਿਵੇਂ ਕਰੋਗੇ? ਪੈਸਾ ਕਿੰਨਾ ਪੰਜਾਬ ਦਾ ਲੁੱਟਿਆ ਪੈਸਾ ਕਿਵੇਂ ਪੰਜਾਬ 'ਚ ਵਾਪਸ ਆਊਗਾ?
ਦੇਖੋ, ਗੱਲ ਇਹ ਹੈ, ਇਨਕੁਆਇਰੀਆਂ ਤਾਂ ਹੋਣੀਆਂ ਹੀ ਨੇ। ਇਹਨਾਂ ਦੀਆਂ ਜਿਹੜੀਆਂ ਇਨਕੁਆਇਰੀਆਂ ਇਹਨਾਂ ਨੇ ਕਰਾਈਆਂ ਸਾਡੇ ਲੀਡਰਸ ਤੇ, ਸਾਰੇ ਪਰਚੇ ਹਾਈ ਕੋਰਟ ਨੇ ਕੈਂਸਲ ਕਰਤੇ, ਅਫਸਰਾਂ ਤੇ ਜਿਹੜੇ ਪਰਚੇ ਹੋਏ ਉਹ ਸਾਰੇ ਪਰਚੇ ਕੈਂਸਲ ਕਰਤੇ। ਅਸਲ 'ਚ ਕੀ ਸੀ, ਉਹ ਬਦਨਾਮ ਕਰਨਾ ਚਾਹੁੰਦੇ ਸੀ ਔਰ ਇਹਨਾਂ ਤੋਂ ਹੁਣ ਝੱਲਿਆ ਨਹੀਂ ਜਾਣਾ, ਕਿਉਂਕਿ ਸਾਡੇ ਕੇਸ ਤਾਂ ਜਿਹੜੇ ਸਾਡੇ ਲੀਡਰਾਂ ਤੇ ਪਾਏ ਸੀ ਉਹ ਤਾਂ ਵੀਕ ਸੀ, ਪਰ ਇਹ ਵਿਜੀਲੈਂਸ ਇਨਕੁਆਇਰੀ ਜਿਹੜੀ ਇਹਨਾਂ ਦੀਆਂ ਹੋਣਗੀਆਂ, ਉਹਨਾਂ 'ਚੋਂ ਵਸੂਲੀ ਹੋਣੀ ਹੈ, ਉਹਨਾਂ 'ਚੋਂ ਹੀ ਨਿਕਲ ਕੇ ਆਉਣਾ ਵੀ ਕਿੱਥੇ ਕੀ ਹੋਇਆ। ਨੁਕਸਾਨ ਤਾਂ ਕਰ ਬੈਠੇ ਨੇ, ਨੁਕਸਾਨ ਹੋ ਗਿਆ, ਸਜ਼ਾ ਮਿਲਣੀ ਬਾਕੀ ਹੈ।
ਪੰਜਾਬ ਦੀਆਂ ਜੇਲ੍ਹਾਂ ਤਾਂ ਪਹਿਲਾਂ ਹੀ ਫੁੱਲ ਨੇ, ਤੁਸੀਂ ਕਿਹਾ ਵੀ ਇਨਕੁਆਰੀਆਂ ਹੋਣਗੀਆਂ, ਪਰਚੇ ਹੋਣਗੇ, ਕੋਈ ਨਵੀਂ ਜੇਲ੍ਹ ਤਿਆਰ ਕਰਨੀ ਪਊ ਕਿ ਕੋਈ ਜੇਲ੍ਹ ਖਾਲੀ ਕਰਾਈ ਜਾਊਗੀ?
ਇਹਨਾਂ ਨੂੰ ਹੀ ਭਰਾਂਗੇ, ਇਹਨਾਂ ਨੂੰ ਹੀ ਤੁੰਨਾਂਗੇ, ਇੱਥੇ ਹੀ ਤੁੰਨਣਾ ਪੈਣਾ। ਔਰ ਇਹ ਮੈਂ ਨਹੀਂ ਕਹਿ ਰਿਹਾ, ਗੱਲ ਇਹ ਹੈ, ਦੇਖੋ ਮੈਂ ਵੱਡੀ ਗੱਲ ਨਹੀਂ, ਕੋਈ ਹੋਸ਼ੇਪੰਤੀ ਵਾਲੀ ਗੱਲ ਨਹੀਂ ਹੈ, ਕਾਨੂੰਨੀ ਪ੍ਰਕਿਰਿਆ ਨਾਲ ਸਾਰਾ ਕੁਝ ਹੋਊਗਾ। ਇਹਨਾਂ ਵਾਂਗੂ ਨਹੀਂ ਕਿ ਵੀ ਆਵਾ ਗਾਉਣ ਤੇ ਜੋ ਮਰਜ਼ੀ ਕਰੀ ਜਾਣ, ਪਰ ਇੱਕ ਕਾਨੂੰਨੀ ਪ੍ਰਕਿਰਿਆ ਦੇ ਨਾਲ, ਜ਼ਿੰਮੇਵਾਰੀ ਨਾਲ, ਜ਼ਿੰਮੇਵਾਰੀ ਫਿਕਸ ਹੋਊਗੀ। ਜਿਹੜੇ ਲੋਕ ਕਲਪਰੇਟ ਨੇ, ਜਿਹੜੇ ਲੋਕਾਂ ਨੇ ਕਰਪਸ਼ਨ ਔਰ ਜਿਹੜੇ ਲੋਕਾਂ ਨੇ ਪੰਜਾਬ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਔਰ ਕੀਤਾ ਹੈ, ਬੜੀ ਜ਼ਿੰਮੇਵਾਰੀ ਨਾਲ ਉਹਨਾਂ ਦੀ ਜਿਹੜੀ ਰਿਸਪੌਂਸਿਬਿਲਟੀ ਉਹ ਫਿਕਸ ਕੀਤੀ ਜਾਊਗੀ ਔਰ ਬਣਦੀ ਜੋ ਵੀ ਉਹਨਾਂ ਦੀ ਸਜ਼ਾ ਜਾਂ ਬਣਦੀ ਪਨਿਸ਼ਮੈਂਟ ਜਾਂ ਬਣਦਾ ਜੋ ਵੀ ਉਹਨਾਂ ਤੇ ਐਕਸ਼ਨ ਹੈ, ਉਹ ਜ਼ਿੰਮੇਵਾਰੀ ਨਾਲ ਜ਼ਿੰਮੇਵਾਰੀ ਫਿਕਸ ਕੀਤੀ ਜਾਊਗੀ। ਇਹ ਕਾਂਗਰਸ ਪਾਰਟੀ ਹੈ, ਤਰੀਕੇ ਨਾਲ ਚੱਲਣ ਵਾਲੀ ਪਾਰਟੀ ਹੈ ਔਰ ਤਰੀਕੇ ਨਾਲ ਹੀ ਚੱਲਾਂਗੇ।
ਬਿਲਕੁਲ, ਤਰੀਕੇ ਵਾਲੀ ਚੱਲਣ ਵਾਲੀ ਪਾਰਟੀ ਤੇ ਐਡੇ ਜ਼ੁਲਮ ਢਾਏ ਨੇ ਇਸ ਸਰਕਾਰ ਨੇ, ਤੁਹਾਨੂੰ ਧਿਆਨ 'ਚ ਹੋਣਾ ਵੀ ਕਿੰਨੇ ਕੁ ਜ਼ੁਲਮ ਢਾਏ ਨੇ।
ਬਿਲਕੁਲ ਧਿਆਨ 'ਚ ਹੈ, ਭੁੱਲਿਆ ਕੌਣ ਭੁੱਲਦਾ ਹੈ ਜੀ। ਗੱਲ ਇਹ ਹੈ ਕਿ ਜਦੋਂ ਝੂਠੇ ਕੇਸ ਬਣਾਉਣ, ਸਾਡੇ ਉੱਤੇ ਤੋਂ ਲੈ ਕੇ ਥੱਲੇ ਤੱਕ ਝੂਠੇ ਕੇਸ, ਤਸ਼ੱਦਦ ਜੇ ਕਿਸੇ ਨੇ ਸਹੀ ਹੈ ਤਾਂ ਉਹ ਕਾਂਗਰਸ ਨੇ ਸਹੀ ਹੈ, ਕਾਂਗਰਸ ਦੇ ਲੀਡਰਾਂ ਨੇ ਸਹੀ ਹੈ, ਕਾਂਗਰਸ ਦੇ ਕਾਡਰ ਨੇ ਸਹੀ ਹੈ। ਇਹ ਜੇ ਕਿਸੇ ਨੇ ਆਵਾਜ਼ ਚੱਕੀ ਹੈ, ਬੀਜੇਪੀ ਸੁੱਤੀ ਪਈ ਸੀ ਪੰਜਾਬ 'ਚ, ਅਕਾਲੀ ਦਲ ਪੰਜਾਬ ਸੁੱਤਾ ਪਿਆ ਸੀ। ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਜੇ ਕੋਈ ਜਮਾਤ ਲੜੀ ਹੈ ਝਾੜੂ ਵਾਲਿਆਂ ਦੇ ਖਿਲਾਫ, ਉਹ ਕਾਂਗਰਸ ਪਾਰਟੀ ਲੜੀ ਹੈ। ਸੋ ਪੂਰਾ ਯਾਦ ਹੈ, ਪੂਰਾ ਕੋਈ ਭੁੱਲੇ ਨਹੀਂ, ਔਰ ਜਦੋਂ ਟਾਈਮ ਆਉਣਾ ਹੈ ਉਦੋਂ ਹੀ ਹੋਣਾ ਜੋ ਹੋਣਾ।
ਬਿਲਕੁਲ, ਜ਼ਿਲ੍ਹਾ ਪ੍ਰੀਸ਼ਦ ਚੋਣ ਲੜ ਰਹੇ ਰਘਵੀਰ ਸਿੰਘ ਦੇ ਨਾਲ ਵੀ ਗੱਲਬਾਤ ਕਰ ਰਹੇ, ਉਹਨਾਂ ਦੀ ਧਰਮ ਪਤਨੀ ਚੋਣ ਲੜ ਰਹੀ ਹੈ। ਕਿਸ ਤਰ੍ਹਾਂ ਦਾ ਲੱਗ ਰਿਹਾ ਰਘਵੀਰ ਜੀ ਤੁਹਾਨੂੰ, ਤੁਸੀਂ ਵੀ ਚੋਣ ਕੰਪੇਨ ਦੇ ਪਿੰਡਾਂ ਦੇ ਵਿੱਚ ਜਾ ਰਹੇ ਹੋ?
ਚੋਣ ਕੰਪੇਨ ਅਸੀਂ ਕਈ ਦਿਨਾਂ ਤੋਂ ਕਰ ਰਹੇ ਹਾਂ ਮੋਹਿਤ ਮਹਿੰਦਰਾ ਜੀ ਦੇ ਨਾਲ। ਅਸੀਂ ਆਪ ਵੀ ਸਾਰੇ ਹਲਕੇ ਦੇ ਵਿੱਚ 36 ਪਿੰਡਾਂ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ। ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਕਾਂਗਰਸ ਪਾਰਟੀ ਨੂੰ, ਕਿਉਂਕਿ ਲੋਕਾਂ ਦੇ ਵਿੱਚ ਇਹ ਉਤਸ਼ਾਹ ਵੀ ਅਸੀਂ ਜਲਦੀ ਤੋਂ ਜਲਦੀ ਝਾੜੂ ਨੂੰ ਇੱਥੋਂ ਦਫਾ ਕਰੀਏ, ਪੰਜੇ ਦਾ ਝੰਡਾ ਸਾਰੇ ਪਿੰਡਾਂ ਵਿੱਚ ਲਹਿਰਾਈਏ। ਸੋ ਵਾਹਿਗੁਰੂ ਕਿਰਪਾ ਕਰਨਗੇ, ਇਹ ਸੀਟ ਜਿੱਤ ਕੇ ਅਸੀਂ ਕਾਂਗਰਸ ਦੀ ਝੋਲੀ ਵਿੱਚ ਪਾਵਾਂਗੇ। ਬਾਕੀ ਪਰਮਾਤਮਾ ਤੇ ਭਰੋਸਾ ਸਾਨੂੰ, ਸਾਡੇ ਆ ਨਗਰਾਂ ਤੇ ਲੋਕਾਂ ਤੇ ਭਰੋਸਾ।
ਬਿਲਕੁਲ, ਜਿਸ ਤਰ੍ਹਾਂ ਕਿ ਮੋਹਿਤ ਮਹਿੰਦਰਾ ਜੀ ਦੇ ਨਾਲ ਗੱਲਬਾਤ ਜਿਹੜੀ ਕੀਤੀ ਆ, ਭਾਵੇਂ ਕਿ ਦੇਖੋ ਹਰ ਇੱਕ ਜਿਹੜੇ ਉਮੀਦਵਾਰ ਹੁੰਦੇ ਨੇ ਉਹ ਜਿੱਤ ਦਾ ਦਾਅਵਾ ਜ਼ਰੂਰ ਕਰਦੇ ਨੇ, ਪਰ ਵੋਟ ਵੋਟਰਾਂ ਨੇ ਪਾਉਣੀ ਆ, ਫਤਵਾ ਲੋਕਾਂ ਨੇ ਦੇਣਾ, 17 ਦਾ ਰਿਜ਼ਲਟ ਆ ਸਭ ਦੇ ਸਾਹਮਣੇ ਜਾਊਗਾ, ਲੋਕ ਕਿਸ ਦੇ ਸਿਰ ਤੇ ਤਾਜ ਸਾਜਦੇ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।